ਕਰਦੇ ਹਾਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ ਸਾਰੇ ਬੱਚੇ। ਹਾਂਜੀ ਬੱਚਿਓ, ਅੱਜ ਐਤਵਾਰ ਆ ਤੇ ਆਪਾਂ ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਨਵਾਂ ਟੌਪਿਕ, ਅੱਖਰਾਂ ਦੀ ਕਿਸਮ, ਧੁਨੀ, ਆਵਾਜ਼। ਬੱਚਿਓ, ਆਪਾਂ ਭਾਸ਼ਾ ਬਾਰੇ ਪੜ੍ਹ ਚੁੱਕੇ ਹਾਂ, ਤੁਸੀਂ ਪਿਛਲੀਆਂ ਮੇਰੇ ਵੀਡੀਓ ਚੈੱਕ ਕਰ ਲਿਓ। ਹਾਂਜੀ, ਆਪਾਂ ਕਰਾਂਗੇ ਪੰਜਾਬੀ ਵਿਆਕਰਨ ਵਿੱਚ ਧੁਨੀਆਂ। ਹਾਂਜੀ ਬੱਚਿਓ, ਦੋ ਧੁਨੀਆਂ ਨੇ ਜੀ ਆਪਣੀਆਂ, ਸਵਰ ਧੁਨੀਆਂ, ਵਿਅੰਜਨ ਧੁਨੀਆਂ। ਸਵਰ ਧੁਨੀਆਂ ਕਿਹੜੀਆਂ ਨੇ ਬੱਚਿਓ? ਦੇਖੋ, ਸਵਰ ਉਹ ਧੁਨੀਆਂ ਹਨ ਜਿਨ੍ਹਾਂ ਨੂੰ ਬੋਲਣ ਸਮੇਂ ਦੂਜੇ ਅੱਖਰਾਂ ਦੀ ਸਹਾਇਤਾ ਨਹੀਂ ਲੈਣੀ ਪੈਂਦੀ। ਹਾਂਜੀ ਬੱਚਿਓ, ਸਵਰ ਅੱਖਰ ਕਿਹੜੇ ਕਿਹੜੇ ਆਪਣੇ? ਊੜਾ, ਆੜਾ ਅਤੇ ਈੜੀ। ਠੀਕ ਹੈ ਜੀ, ਤਿੰਨ ਸਵਰ ਨੇ ਤੇ ਆਪਣੀਆਂ ਇਹਨਾਂ ਸਵਰਾਂ ਨਾਲ ਲਗਾ ਲਗਾ ਕੇ ਦਸ ਸਵਰ ਧੁਨੀਆਂ ਬਣਦੀਆਂ ਹਨ। ਦੇਖੋ ਬੱਚਿਓ, ਅ, ਆ, ਇ, ਈ, ਉ, ਊ, ਏ, ਐ, ਔ, ਓ। ਹਾਂਜੀ ਬੱਚਿਓ, ਅੱਗੇ ਦੂਜੇ ਨੰਬਰ ਤੇ ਜੀ ਵਿਅੰਜਨ ਧੁਨੀਆਂ। ਵਿਅੰਜਨ ਉਹ ਧੁਨੀਆਂ ਹਨ ਜਿਨ੍ਹਾਂ ਨੂੰ ਬੋਲਣ ਲੱਗਿਆ ਸਵਰਾਂ, ਹਾਂਜੀ ਬੱਚੇ, ਸਵਰਾਂ ਦੀ ਸਹਾਇਤਾ ਲੈਣੀ ਪੈਂਦੀ ਹੈ। ਵਿਅੰਜਨ ਨੂੰ ਬੋਲਣ ਸਮੇਂ ਸਵਰਾਂ ਤੋਂ ਦੁੱਗਣਾ ਸਮਾਂ ਲੱਗਦਾ ਹੈ। ਹਾਂਜੀ ਬੱਚੇ, ਪੰਜਾਬੀ ਵਰਣਮਾਲਾ ਵਿੱਚ ਸੱਸੇ ਤੋਂ ਲੱਲੇ ਪੈਰ ਬਿੰਦੀ ਤੱਕ ਅਠੱਤੀ ਵਿਅੰਜਨ ਹਨ। ਹਾਂਜੀ ਬੱਚਿਓ, ਅੱਗੇ ਆ ਗਏ ਜੀ ਅਨੁਨਾਸਕੀ ਅੱਖਰ। ਨੱਕ ਵਿੱਚੋਂ ਨਿਕਲਣ ਵਾਲੀਆਂ ਪੰਜ ਆਵਾਜ਼ਾਂ ਧੁਨੀਆਂ ਕਿਹੜੀਆਂ ਨੇ ਜੀ? ਪੰਜ ਅੱਖਰ ਕਿਹੜੇ ਨੇ ਆਪਣੇ? ਨਈਆਂ, ਜਈਆਂ, ਨਾਣਾ, ਨੰਨਾ ਅਤੇ ਮੰਮਾ। ਇਹ ਕਿਹੜੀਆਂ ਧੁਨੀਆਂ ਅਖਵਾਉਂਦੀਆਂ ਬੱਚਿਓ? ਨਾਸਕੀ ਧੁਨੀਆਂ, ਅਨੁਨਾਸਕ ਧੁਨੀਆਂ ਜਾਂ ਨਾਸਕੀ ਧੁਨੀਆਂ। ਜਿਵੇਂ ਦੇਖੋ ਬੱਚਿਓ, ਜੰਜ, ਵਣ, ਹਿੰਗ, ਮੱਛੀ, ਨਲਕਾ। ਹਾਂਜੀ ਬੱਚਿਓ, ਇਹਨਾਂ ਤੋਂ ਇਹਨਾਂ ਤਿੰਨਾਂ ਤੋਂ ਇੱਕ ਵੀ ਅੱਖਰ ਸ਼ੁਰੂ ਨਹੀਂ ਹੁੰਦਾ। ਨਈਏ ਤੋਂ, ਜਈਏ ਤੋਂ ਤੇ ਨਾਣੇ ਧੁਨੀਆਂ ਨਾਲ ਕੋਈ ਅੱਖਰ ਸ਼ੁਰੂ ਨਹੀਂ ਹੁੰਦਾ। ਇਹ ਅੱਖਰ ਸ਼ਬਦ ਦੇ ਵਿਚਕਾਰ ਜਾਂ ਅਖੀਰ ਵਿੱਚ ਹੀ ਵਰਤੇ ਜਾਂਦੇ ਹਨ। ਹਾਂਜੀ ਬੱਚੇ, ਇੱਧਰ ਆ ਜਾਓ। ਦੁੱਤ ਅੱਖਰ, ਹਾਹਾ, ਰਾਰਾ, ਵਾਵਾ, ਇਹ ਤਿੰਨ ਕੀ ਨੇ ਜੀ ਆਪਣੇ? ਦੁੱਤ ਅੱਖਰ ਨੇ ਜੀ। ਇਹਨਾਂ ਦੀ ਪਰਿਭਾਸ਼ਾ ਦੇਖੋ ਸਾਰੇ ਬੱਚੇ। ਦੁੱਤ ਅੱਖਰ ਦੋ ਅੱਖਰਾਂ ਦੇ ਮੇਲ ਤੋਂ ਬਣਦਾ ਹੈ। ਇਹਨਾਂ ਅੱਖਰਾਂ ਨੂੰ ਪੈਰ ਵਿੱਚ ਲਿਖਿਆ ਜਾਂਦਾ ਹੈ ਅਤੇ ਇਹ ਦੋਵੇਂ ਮਿਲ ਕੇ ਇੱਕ ਨਵੀਂ ਆਵਾਜ਼ ਪੈਦਾ ਕਰਦੇ ਹਨ। ਇਹ ਅੱਖਰ ਨੇ ਹਾਹਾ, ਰਾਰਾ, ਵਾਵਾ, ਇਹ ਪੈਰ ਦੇ ਵਿੱਚ ਪਾਏ ਜਾਂਦੇ ਹਨ। ਹਾਂਜੀ ਬੱਚੇ, ਦੇਖੋ, ਪੜ੍ਹਾਈ, ਡਾੜੇ ਦੇ ਪੈਰ 'ਚ ਹਾਹਾ ਪਾ ਕੇ ਕੰਪਲੀਟ ਹੋ ਗਿਆ ਜੀ। ਜੜ, ਜੱਜਾ ਡਾੜੇ ਪੈਰ ਹਾਹਾ, ਜੜ। ਪ੍ਰਾਰਥਨਾ, ਪ੍ਰੋਫੈਸਰ, ਸਵੈ ਜੀਵਨੀ, ਸਵੈ ਵਿਸ਼ਵਾਸ। ਹਾਂਜੀ ਬੱਚਿਓ, ਨੋਟ ਕਰਨ ਵਾਲੀ ਇੱਕ ਗੱਲ ਹੋਰ, ਅੱਜ ਕੱਲ੍ਹ ਪੈਰੀ ਵਾਲੇ ਮੰਨ ਕੇ ਚਲੋ ਹਾਹਾ, ਰਾਰਾ, ਵਾਵਾ, ਦੁੱਤ ਅੱਖਰ ਦੀ ਵਰਤੋਂ ਬਹੁਤ ਘੱਟ ਗਈ ਹੈ, ਪਰ ਬੱਚਿਓ, ਵੱਡੇ ਐਗਜ਼ਾਮ ਦੇ ਵਿੱਚ ਇਹ ਕੁਐਸਚਨ ਆਪਾਂ ਨੂੰ ਜ਼ਰੂਰ ਆਉਂਦਾ ਵੀ ਦੁੱਤ ਅੱਖਰ ਕਿਹੜੇ ਨੇ। ਉੱਥੇ ਤੁਸੀਂ ਚੂਜ਼ ਕਰਨਾ ਹੁੰਦਾ ਬੱਚਿਓ ਹਾਹਾ, ਰਾਰਾ, ਵਾਵਾ। ਉੱਥੇ ਹਾਹਾ, ਰਾਰਾ, ਵਾਵਾ ਦੀ ਆਪਸ਼ਨ ਹੋਊਗੀ ਤੇ ਉਹਨੂੰ ਤੁਸੀਂ ਟਿਕ ਕਰਨੀ ਆ। ਬੱਚੇ ਜੀ, ਯਾਦ ਰੱਖਣ ਯੋਗ ਗੱਲਾਂ ਨੇ। ਪੰਜਾਬੀ ਭਾਸ਼ਾ ਦੀਆਂ ਆਵਾਜ਼ਾਂ ਨੂੰ ਲਿਖਤੀ ਰੂਪ ਦੇਣ ਲਈ ਵਰਤੇ ਜਾਂਦੇ ਚਿੰਨ੍ਹ ਕੀ ਅਖਵਾਉਂਦੇ ਨੇ ਬੱਚਿਓ? ਅੱਖਰ ਅਖਵਾਉਂਦੇ ਨੇ। ਇਹਨਾਂ ਦੀ ਗਿਣਤੀ ਕਿੰਨੀ ਹੈ ਜੀ? ਇਕਤਾਲੀ।
ਛੇ ਅੱਖਰ ਬੱਚਿਓ, ਸੱਸੇ ਪੈਰ ਬਿੰਦੀ, ਖੱਖੇ ਪੈਰ, ਗੱਗੇ ਪੈਰ, ਜੱਜੇ ਪੈਰ, ਫੱਫੇ ਪੈਰ ਅਤੇ ਲੱਲੇ ਦੇ ਪੈਰੀ ਬਿੰਦੀ ਲਗਾਈ ਜਾਂਦੀ ਹੈ। ਬੱਚਿਓ, ਇਹ ਨਵੀਨ ਅੱਖਰ ਆ ਗਏ। ਅੱਖਰ ਦੋ ਪ੍ਰਕਾਰ ਦੇ ਹੁੰਦੇ ਨੇ, ਸਵਰ ਅਤੇ ਵਿਅੰਜਨ। ਬੱਚਿਓ, ਧਿਆਨ ਨਾਲ ਅੱਗੇ ਦੇਖੋ ਜੀ, ਊੜਾ, ਆੜਾ, ਈੜੀ ਸਵਰ ਅਤੇ ਸੱਸੇ ਤੋਂ ਲੱਲੇ ਤੱਕ ਕੀ ਹੈ ਬੱਚਿਓ? ਵਿਅੰਜਨ। ਸਾਰੇ ਬੱਚੇ ਧਿਆਨ ਨਾਲ ਦੇਖੋ, ਨੱਕ ਵਿੱਚੋਂ ਬੋਲੇ ਜਾਣ ਵਾਲੇ ਅੱਖਰ ਅਨੁਨਾਸਿਕ ਅੱਖਰ ਅਖਵਾਉਂਦੇ ਹਨ। ਪੈਰ ਵਿੱਚ ਲੱਗਣ ਵਾਲੇ ਅੱਖਰ ਦੁੱਤ ਅੱਖਰ ਅਖਵਾਉਂਦੇ ਹਨ। ਧੰਨਵਾਦ ਬੱਚਿਓ। ਦੇਖੋ ਅੱਗੇ ਅੱਜ ਆਪਣਾ ਜਿਹੜਾ ਨਾਲ ਟੌਪਿਕ ਆਪਾਂ ਸ਼ੁਰੂ ਮੈਂ ਤੁਹਾਨੂੰ ਕਰਵਾ ਰਹੀ ਹਾਂ ਜੀ, ਅੱਗੇ ਹੈ ਜੀ। ਦੇਖੋ ਧਿਆਨ ਨਾਲ ਬੱਚਿਓ, ਇੱਧਰ ਆ ਜਾਓ ਹੁਣ ਤੁਸੀਂ ਲੈ ਕੇ ਵਾਹਿਗੁਰੂ ਜੀ ਦਾ ਨਾਮ, ਲਗਾ ਅਤੇ ਲਗਾਖਰ। ਠੀਕ ਹੈ ਜੀ। ਹੁਣ ਪੰਜਾਬੀ ਭਾਸ਼ਾ ਦੇ ਆਪਾਂ ਅੱਖਰ ਵਰਣਮਾਲਾ ਆਪਾਂ ਚਿੰਨ੍ਹ ਕਰ ਲਏ, ਸਵਰ ਤੇ ਵਿਅੰਜਨ। ਹੁਣ ਬੱਚਿਓ ਅੱਗੇ ਆ ਗਏ ਜੀ ਲਗਾ। ਹੁਣ ਦੇਖੋ ਜੀ, ਲਗਾ ਅਤੇ ਲਗਾਖਰ। ਲਗਾ ਉਹ ਚਿੰਨ੍ਹ ਹਨ ਜਿਹੜੇ ਅੱਖਰ ਨਾਲ ਲੱਗ ਕੇ ਉਹਨਾਂ ਦੇ ਉਚਾਰਨ ਵਿੱਚ ਮਦਦ ਕਰਦੇ ਹਨ। ਹਾਂਜੀ, ਅਗਮਦੀਪ, ਵੰਸ਼ਦੀਪ, thank you ਬੱਚੇ, ਜੁੜੋ ਤੁਸੀਂ ਨਾਲ। ਲਗਾ ਉਹ ਚਿੰਨ੍ਹ ਹਨ ਜਿਹੜੇ ਅੱਖਰ ਨਾਲ ਲੱਗ ਕੇ ਉਹਨਾਂ ਦੇ ਉਚਾਰਨ ਵਿੱਚ ਮਦਦ ਕਰਦੇ ਹਨ। ਲਗਾ ਦਾ ਆਪਣਾ ਇਕੱਲੇ ਰੂਪ ਵਿੱਚ ਕੋਈ ਮਹੱਤਵ ਨਹੀਂ ਪੁੱਤੋ, ਇਹ ਕੋਈ ਮਹੱਤਵ ਨਹੀਂ ਹੈਗਾ ਲਗਾ ਦਾ, ਜਿੰਨਾ ਚਿਰ ਨਾਲ ਉਹਦੇ ਅੱਖਰ ਨਹੀਂ ਜੁੜਦਾ। ਅੱਖਰ ਨਾਲ ਮਿਲ ਕੇ ਹੀ ਇਹਨਾਂ ਦੀ ਵਰਤੋਂ ਹੁੰਦੀ ਹੈ। ਪੰਜਾਬੀ ਲਿਪੀ ਦੀਆਂ ਲਗਾਂ ਨੂੰ ਪੜ੍ਹੋ ਅਤੇ ਸਮਝੋ ਬੱਚੇ। ਦੇਖੋ ਜੀ, ਮੁਕਤਾ ਕੋਈ ਚਿੰਨ੍ਹ ਨਹੀਂ, ਜਲ, ਤਰ, ਹਲ। ਅੱਗੇ ਬੱਚਿਓ ਕੰਨਾ, ਦੇਖੋ ਕੰਨੇ ਦਾ ਚਿੰਨ੍ਹ ਦੇਖੋ, ਮੁਕਤੇ ਦੇ ਵਿੱਚ ਕੋਈ ਚਿੰਨ੍ਹ ਨਹੀਂ ਹੈਗਾ ਬੱਚਿਓ। ਮੁਕਤਾ ਦੋ ਅੱਖਰ, ਤਿੰਨ ਅੱਖਰ ਤੇ ਚਾਰ ਅੱਖਰ ਦੇ ਹੁੰਦੇ ਆ ਜੀ। ਅੱਗੇ ਦੇਖੋ ਕੰਨਾ, ਅੱਖਰ ਦੇ ਪਿੱਛੇ ਦੇਖੋ ਕਾਰ, ਸਾਰ, ਤਾਰ। ਅੱਗੇ ਸਿਹਾਰੀ ਦੇਖੋ ਬੱਚਿਓ, ਸਿਹਾਰੀ ਦਾ ਚਿੰਨ੍ਹ ਦੇਖੋ, ਅੱਖਰ ਦੇ ਅੱਗੇ ਲੱਗਦੀ ਜੀ। ਸੱਸੇ ਨੂੰ ਸਿਹਾਰੀ, ਰਾਰਾ ਸਿਰ, ਈੜੀ ਨੂੰ ਸਿਹਾਰੀ ਉੱਤੇ ਟਿੱਪੀ, ਜੱਜਾ ਨਾਣਾ ਇੰਜਣ, ਹਾਹੇ ਸਿਹਾਰੀ, ਰਾਰਾ ਨੰਨਾ ਹਿਰਨ। ਹਾਂਜੀ, ਬੋਲਣ ਚ ਦੇਖੋ ਸਿਹਾਰੀ ਸੀ ਰ ਸਿਰ। ਬਿਹਾਰੀ ਦੀ ਦੇਖੋ ਜੀ ਆਵਾਜ਼ ਲੰਬੀ ਕੱਢਾਂਗੇ ਆਪਾਂ, ਅੱਖਰ ਦੇ ਪਿੱਛੇ ਤੱਤੇ ਬਿਹਾਰੀ ਤੀ ਰਾਰਾ ਤੀਰ। ਠੀਕ ਹੈ ਜੀ, ਅੱਖਰ ਦੇ ਪਿੱਛੇ ਤੀਰ। ਦੁੱਤ ਅੱਖਰ ਬੱਚੇ ਹੁੰਦੇ ਜੀ ਹਾਹਾ ਰਾਰਾ ਵਾਵਾ, ਜਿਹੜੇ ਪੈਰ 'ਚ ਪਾਏ ਜਾਂਦੇ ਆ ਜੀ। ਹਾਂਜੀ ਬੱਚਿਓ, ਅੱਗੇ ਤੁਸੀਂ ਅੱਗੇ ਇੱਧਰ ਪੜੋ ਜੀ, ਲਾਈਵ ਦੇ ਨਾਲ ਨਾਲ ਜੁੜੇ ਰਹੋ ਤੇ ਪੜੋ ਜੀ। ਹਾਂਜੀ, ਬਿਹਾਰੀ ਤੀਰ, ਸੀਸ, ਸੀਟੀ, ਤੱਤੇ ਬਿਹਾਰੀ ਤੀਰ। ਦੇਖੋ ਜੀ, ਤੀ ਰ ਤੀਰ। ਅੱਗੇ ਜੀ ਔਂਕੜ, ਔਂਕੜ ਦਾ ਚਿੰਨ੍ਹ ਦੇਖੋ, ਔਂਕੜ ਅੱਖਰ ਦੇ ਹੇਠਾਂ ਪਾਇਆ ਜਾਂਦਾ ਹੈ। ਦੇਖੋ ਜੀ, ਸੁ ਤ ਸੁੱਧ, ਸੁ ਰ ਸੁਰ, ਸੁ ਚ ਸੁੱਜ। ਅੱਗੇ ਬੱਚਿਓ ਦੁਲੈਂਕੜ ਕਰਾਂਗੇ ਜੀ ਆਪਾਂ। ਦੇਖੋ ਅੱਖਰ ਦੇ ਹੇਠਾਂ ਦੇਖੋ ਸੁ, ਹੁਣ ਇੱਧਰ ਕੀ ਕਹਿਣਾ? ਹੂ, ਆਵਾਜ਼ ਦੇਖੋ, ਹੂ ਰ ਹੂਰ, ਨੂਰ, ਸੂਰ।
ਅੱਗੇ ਜੀ ਲਾ। ਸਾਰੇ ਬੱਚੇ ਦੇਖੋ, ਅੱਖਰ ਦੇ ਉੱਪਰ ਲਾਂ ਲਾਈ ਜਾਂਦੀ ਜੀ। ਸੇ ਵਾ, ਸੇਵਾ। ਦੇਖੋ ਜੀ, ਨਾਲ ਕੰਨਾ ਜੁੜ ਕੇ ਦੇਖੋ ਜੀ, ਲਾਵਾਂ ਤੇ ਕੰਨੇ ਦੇ ਨਾਲ ਦੇਖੋ ਸ਼ਬਦ ਬਣ ਗਿਆ ਸੇ ਵਾ, ਸੇਵਾ। ਜੇ ਕੰਨਾ ਨਾ ਲੱਗੂ ਤਾਂ ਕੀ ਕਹਾਂਗੇ? ਸੇਵ। ਤੇ ਇੱਧਰ ਦੇਖੋ ਸੇਬ, ਸੇਰ। ਅੱਗੇ ਦੇਖੋ ਬੱਚਿਓ ਦੁਲਾਵਾਂ। ਦੁਲਾਵਾਂ ਦੀ ਦੇਖੋ, ਅੱਖਰ ਦੇ ਉੱਪਰ ਇੱਕ ਲਾਵਾਂ, ਇਹ ਦੋ, ਦੋ ਦੁਲਾਵਾਂ ਆਪਾਂ ਕਿਹਾ ਜਾਂਦਾ। ਸੈਨਾ, ਸੈਰ, ਐਨਕ। ਅੱਗੇ ਬੱਚੇ ਦੇਖੋ ਹੋੜਾ, ਅੱਖਰ ਦੇ ਉੱਪਰ ਜ਼ੋਰ, ਮੋਰ, ਸੋਚ। ਜੱਜੇ ਹੋੜਾ ਜ਼ੋਰ, ਮੰਮੇ ਹੋੜਾ ਮੋਰ, ਰਾਰਾ ਮੋਰ, ਸੋਚ। ਅੱਗੇ ਬੱਚਿਓ ਕਨੌੜੇ ਤੇ ਆਉਣੇ ਆਪਾਂ ਜੀ, ਲਾਸਟ ਹੈ ਜੀ ਆਪਣਾ। ਦੇਖੋ ਇੱਧਰ ਧਿਆਨ ਨਾਲ ਕਨੌੜਾ ਦੇਖੋ, ਅੱਖਰ ਦੇ ਉੱਪਰ ਸੌ, ਸੌਖਾ, ਸੌਗੀ। ਠੀਕ ਹੈ ਜੀ, ਸਾਰੇ ਬੱਚਿਆਂ ਨੇ ਧਿਆਨ ਨਾਲ ਦੇਖ ਲਿਆ ਜੀ। ਕਿੰਨੀ ਹੈ ਜੀ ਟੋਟਲ ਆਪਣੇ? ਦੇਖੋ ਲਗਾ ਦੀ ਗਿਣਤੀ ਕਿੰਨੀ ਹੈ ਜੀ? ਦਸ। ਠੀਕ ਹੈ ਜੀ, ਅੱਗੇ ਦੇਖੋ ਸਵਰ ਅੱਖਰ ਤੇ ਲਗਾ। ਲਗਾ ਊੜਾ, ਆੜਾ, ਈੜੀ ਤਿੰਨ ਸਵਰ ਅੱਖਰ ਤੋਂ ਬਣੀਆਂ, ਇਹਨਾਂ ਤੋਂ ਸਵਰ ਮੁਹਾਰਨੀ ਬਣਦੀ ਹੈ। ਜਦੋਂ ਸਵਰ ਮੁਹਾਰਨੀ ਨਾਲੋਂ ਅੱਖਰਾਂ ਨੂੰ ਹਟਾ ਦਿੱਤਾ ਜਾਂਦਾ ਹੈ ਤਾਂ ਬਾਕੀ ਲਗਾਂ ਦੇ ਚਿੰਨ੍ਹ ਰਹਿ ਜਾਂਦੇ ਹਨ। ਬੱਚੇ ਧਿਆਨ ਨਾਲ, ਠੀਕ ਹੈ ਜੀ। ਹਾਂਜੀ ਬੱਚਿਓ, ਕੱਲ੍ਹ ਨੂੰ ਆਪਾਂ ਕਰਾਂਗੇ ਜੀ ਅੱਖਰ ਤੇ ਮੁਹਾਰਨੀ। ਠੀਕ ਹੈ ਜੀ, ਲਗਾ ਦੀ ਵਰਤੋਂ ਕਿਵੇਂ ਕੀਤੀ ਜਾਂਦੀ ਹੈ। ਤੁਹਾਨੂੰ ਅੱਜ ਦਾ ਟੌਪਿਕ ਕਿਵੇਂ ਲੱਗਿਆ? ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। Thank you ਬੱਚਿਓ, ਤੁਸੀਂ ਮੇਰੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ। Thank you. Waheguru ji ਖੁਸ਼ ਰੱਖੇ ਤੁਹਾਨੂੰ ਸਭ ਨੂੰ।